ਸਤਿ ਸ਼੍ਰੀ ਅਕਾਲ ਸਭ ਨੂੰ, ਬੈਸਟ ਜੀਕੇ ਔਰਾ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਲਾਸ 'ਚ ਜੋ ਆਪਾਂ ਪੰਜਾਬ ਜੀਕੇ ਦੇ ਐਮਸੀਕਿਊ ਕਰਨ ਜਾ ਰਹੇ ਹਾਂ, ਇਹ ਕੁਐਸਚਨ ਮੈਂ ਖੁਦ ਫਰੇਮ ਨਹੀਂ ਕੀਤੇ ਹੋਏ। ਇਹ ਸਾਰੇ ਦੇ ਸਾਰੇ ਕੁਐਸਚਨ ਜੋ ਪੇਪਰਾਂ ਦੇ ਵਿੱਚ ਵਾਰ-ਵਾਰ ਰਿਪੀਟ ਹੁੰਦੇ ਨੇ, ਉਹ ਵਾਲੇ ਕੁਐਸਚਨ ਨੇ। ਸਾਰੇ ਪ੍ਰੀਵੀਅਸ ਈਅਰ ਬੇਸਡ ਕੁਐਸਚਨ ਨੇ ਜੋ ਮੈਂ ਇਸ ਕਲਾਸ ਦੇ ਅੰਦਰ ਲੈ ਕੇ ਆਈ ਹਾਂ। ਸਾਰਿਆਂ ਨੇ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ ਹੈ। ਇਹ ਕੁਐਸਚਨ ਤੁਹਾਡੇ ਲਈ ਬਹੁਤ ਹੈਲਪਫੁਲ ਰਹਿਣ ਵਾਲੇ ਆ। ਆਉਣ ਵਾਲਾ ਕੋਈ ਵੀ ਐਗਜ਼ਾਮ ਹੈ, ਉਹਨਾਂ ਸਾਰੇ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਤੁਹਾਨੂੰ ਅੱਗੇ ਵੀ ਦੇਖਣ ਨੂੰ ਮਿਲਣਗੇ। ਸੋ ਸਾਰਿਆਂ ਨੇ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਚਲੋ ਜੀ, ਕਲਾਸ ਨੂੰ ਕਰਦੇ ਹਾਂ ਸਟਾਰਟ। ਕਲਾਸ ਆਪਣੀ ਰੈਪਿਡ ਫਾਇਰ ਦੇ ਅੰਦਰ ਰਹੇਗੀ। ਫਸਟ ਕੁਐਸਚਨ ਕੀ ਹੈ? ਪੰਜਾਬ ਵਿੱਚ ਸਭ ਤੋਂ ਵੱਡਾ ਜਲ ਬਿਜਲੀ ਪੈਦਾ ਕਰਨ ਵਾਲਾ ਸਰੋਤ ਕਿਹੜਾ ਹੈ? ਭਾਖੜਾ ਡੈਮ, ਰਣਜੀਤ ਸਾਗਰ ਡੈਮ, ਬਿਆਸ ਡੈਮ। ਤਾਂ ਇਸ ਦਾ ਆਪਣਾ ਆਨਸਰ ਰਹੇਗਾ ਏ, ਭਾਖੜਾ ਡੈਮ। ਤੁਸੀਂ ਸਾਰਿਆਂ ਨੇ ਕਮੈਂਟ ਬਾਕਸ ਦੇ ਵਿੱਚ ਆਨਸਰ ਦੇਣਾ, ਭਾਖੜਾ ਡੈਮ ਕਿਹੜੇ ਦਰਿਆ ਜਾਂ ਨਦੀ ਦੇ ਉੱਪਰ ਬਣਿਆ ਹੋਇਆ ਹੈ। Next question, Guru Nanak thermal plant ਕਿੱਥੇ ਸਥਿਤ ਹੈ? ਰੂਪਨਗਰ, ਬਠਿੰਡਾ, ਹੁਸ਼ਿਆਰਪੁਰ, ਜਲੰਧਰ। ਰਾਈਟ ਆਨਸਰ ਹੋ ਜਾਏਗਾ B option, Guru Nanak thermal plant ਕਿੱਥੇ ਸਥਿਤ ਹੈ? ਬਠਿੰਡਾ। Next question, Guru Gobind Singh thermal plant ਕਿੱਥੇ ਸਥਿਤ ਹੈ? ਲੁਧਿਆਣਾ, ਬਠਿੰਡਾ, ਰੂਪਨਗਰ, ਅੰਮ੍ਰਿਤਸਰ। ਇਸ ਦਾ ਰਾਈਟ ਆਨਸਰ ਹੋ ਜਾਏਗਾ ਸੀ ਆਪਸ਼ਨ, ਰੂਪਨਗਰ, ਰੋਪੜ ਦੇ ਵਿੱਚ ਸਥਿਤ ਹੈ। ਨੈਕਸਟ ਕੁਐਸਚਨ, ਪੰਜਾਬ ਵਿੱਚ ਸਭ ਤੋਂ ਵੱਡਾ ਮਿਲਕ ਪਲਾਂਟ ਕਿੱਥੇ ਹੈ? ਬਠਿੰਡਾ, ਲੁਧਿਆਣਾ, ਮੋਗਾ ਜਾਂ ਮੋਹਾਲੀ। ਸਹੀ ਉੱਤਰ ਹੋ ਜਾਏਗਾ ਸੀ ਆਪਸ਼ਨ, ਮੋਗੇ ਦੇ ਵਿੱਚ ਸਭ ਤੋਂ ਵੱਡਾ ਮਿਲਕ ਪਲਾਂਟ ਹੈ, ਪੰਜਾਬ ਦਾ ਸਭ ਤੋਂ ਵੱਡਾ। ਨੈਕਸਟ ਕੁਐਸਚਨ, ਰਣਜੀਤ ਸਾਗਰ ਡੈਮ ਕਦੋਂ ਬਣ ਕੇ ਤਿਆਰ ਹੋਇਆ? ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਪੰਜ, ਦੋ ਹਜ਼ਾਰ ਸੱਤ, ਦੋ ਹਜ਼ਾਰ ਇੱਕ। ਸਹੀ ਉੱਤਰ ਹੋ ਜਾਏਗਾ ਡੀ ਆਪਸ਼ਨ, ਦੋ ਹਜ਼ਾਰ ਇੱਕ। ਨੈਕਸਟ ਕੁਐਸਚਨ, ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ? ਪੰਜਾਹ ਹਜ਼ਾਰ ਦੋ ਸੌ ਬਾਹਠ, ਪੰਜਾਹ ਹਜ਼ਾਰ ਤਿੰਨ ਸੌ ਬਾਹਠ, ਪੰਜਾਹ ਹਜ਼ਾਰ ਚਾਰ ਸੌ ਬਾਹਠ, ਪੰਜਾਹ ਹਜ਼ਾਰ ਪੰਜ ਸੌ ਬਾਹਠ ਵਰਗ ਕਿਲੋਮੀਟਰ ਸਕੁਏਅਰ ਇਹਦੀ ਯੂਨਿਟ ਹੋ ਜਾਏਗੀ। ਤਾਂ ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਹੈ? ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ kilometre. B option right answer. Next question, ਕਿਹੜੇ ਸਾਲਾਂ ਵਿੱਚ ਸ਼ਿਵ ਕੁਮਾਰ ਬਟਾਲਵੀ ਨੇ ਆਪਣੇ ਮਹਾਕਾਵ ਨਾਟਕ ਲੂਨਾ ਲਈ ਸਾਹਿਤਕ ਅਕੈਡਮੀ ਅਵਾਰਡ ਜਿੱਤਿਆ? ਉੱਨੀ ਸੌ ਪੈਂਹਠ, ਉੱਨੀ ਸੌ ਛਿਆਹਠ, ਉੱਨੀ ਸੌ ਸਤਾਹਠ, ਉੱਨੀ ਸੌ ਉਣਹੱਤਰ। ਇੱਥੇ ਆਪਣਾ ਸਹੀ ਉੱਤਰ ਹੋ ਜਾਏਗਾ ਸੀ ਆਪਸ਼ਨ, ਉੱਨੀ ਸੌ ਸਤਾਹਠ ਦੇ ਵਿੱਚ। ਪੇਪਰ ਦੇ ਵਿੱਚ ਇਹ ਕੁਐਸਚਨ ਵੀ ਪੁੱਛਿਆ ਹੋਇਆ, ਸ਼ਿਵ ਕੁਮਾਰ ਬਟਾਲਵੀ ਦੀ ਜੋ ਰਚਨਾ ਲੂਨਾ, ਉਹ ਕੀ ਹੈ? ਕਵਿਤਾ, ਕਹਾਣੀ ਹੈ ਜਾਂ ਨਾਟਕ ਹੈ? ਤਾਂ ਯਾਦ ਰੱਖਣਾ, ਲੂਨਾ ਕੀ ਹੈ? ਇੱਕ ਨਾਟਕ ਹੈ, ਜਿਸ ਦੇ ਲਈ ਸ਼ਿਵ ਕੁਮਾਰ ਬਟਾਲਵੀ ਨੂੰ ਸਭ ਤੋਂ ਛੋਟੀ ਉਮਰ ਦੇ ਪ੍ਰਾਪਤਕਰਤਾ ਹੋਇਆ। ਸਾਹਿਤ ਅਕੈਡਮੀ ਅਵਾਰਡ ਸਭ ਤੋਂ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਮਿਲਿਆ ਸੀ। ਕਦੋਂ? ਉੱਨੀ ਸੌ ਸਤਾਹਠ ਦੇ ਵਿੱਚ। ਕਾਹਦੇ ਲਈ? ਨਾਟਕ ਲੂਨਾ ਦੇ ਲਈ। ਨੈਕਸਟ ਕੁਐਸਚਨ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਵਿਰਾਟ ਕੀ ਨਗਰੀ ਵਜੋਂ ਜਾਣਿਆ ਜਾਂਦਾ ਸੀ? ਪਠਾਨਕੋਟ, ਜਲੰਧਰ, ਦਸੂਆ, ਮੁਕੇਰੀਆਂ।
ਵਿਰਾਟ ਕੀ ਨਗਰੀ ਵਜੋਂ ਕਿਹੜਾ ਕਿਹਨੂੰ ਜਾਣਦੇ ਆ? ਦਸੂਆ ਨੂੰ, ਜੋ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ। ਨੈਕਸਟ ਕੁਐਸਚਨ, ਪੰਜਾਬ ਵਿੱਚ ਜਰਗ ਦਾ ਮੇਲਾ ਹਰ ਸਾਲ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਮਈ ਜੂਨ, ਜਨਵਰੀ ਫਰਵਰੀ, ਅਗਸਤ ਸਤੰਬਰ, ਮਾਰਚ ਅਪ੍ਰੈਲ। ਤਾਂ ਜਰਗ ਦਾ ਮੇਲਾ ਕਦੋਂ ਮਨਾਉਂਦੇ? ਦੇਸੀ ਮਹੀਨੇ ਚੇਤ ਦੇ ਵਿੱਚ। ਦੇਸੀ ਮਹੀਨਾ ਚੇਤ ਕਦੋਂ ਹੁੰਦਾ? ਮਾਰਚ ਤੇ ਅਪ੍ਰੈਲ ਦੇ ਵਿੱਚ। ਰਾਈਟ ਆਪਸ਼ਨ ਬਣ ਜਾਏਗਾ ਡੀ, ਮਾਰਚ ਅਪ੍ਰੈਲ। ਦੇਸੀ ਮਹੀਨਾ ਪੁੱਛਿਆ ਜਾਏ ਤਾਂ ਚੇਤ। ਲੱਗਦਾ ਕਿੱਥੇ ਜਰਗ ਦਾ ਮੇਲਾ? ਲੁਧਿਆਣਾ। ਨੈਕਸਟ ਕੁਐਸਚਨ, ਪੰਜਾਬੀ ਸ਼ਬਦ ਜਿੰਦੂਆ ਦਾ ਕੀ ਅਰਥ ਹੈ? ਮੇਰੇ ਲਈ ਪਿਆਰ, ਕਿਸੇ ਲਈ ਨਫ਼ਰਤ, ਸ਼ਹਿਰ ਦਾ ਨਾਮ, ਇੱਕ ਬਰਕਤ। ਤਾਂ ਜਿੰਦੂਆ ਇਹ ਪੇਪਰ ਦੇ ਵਿੱਚ ਰਿਪੀਟ ਹੋਇਆ ਕੁਐਸਚਨ ਹੈ, ਵਾਰ-ਵਾਰ ਇੰਪੋਰਟੈਂਟ ਕੁਐਸਚਨ ਹੈ। ਜਿੰਦੂਆ ਦਾ ਕੀ ਅਰਥ ਹੈ? ਕਿਸੇ ਲਈ ਜਾਂ ਮੇਰੇ ਲਈ ਪਿਆਰ। ਨੈਕਸਟ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਿਹੜੇ ਸਾਲ ਵਿੱਚ ਹੋਈ? ਅਠਾਰਾਂ ਸੌ ਅਠੱਤੀ, ਅਠਾਰਾਂ ਸੌ ਉਨਤਾਲੀ, ਅਠਾਰਾਂ ਸੌ ਚਾਲੀ ਜਾਂ ਉੱਨੀ ਸੌ ਉਨਤਾਲੀ? ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਕਦੋਂ ਹੁੰਦਾ? ਸਤਾਰਾਂ ਸੌ ਅੱਸੀ, ਗੁੱਜਰਾਂਵਾਲਾ, ਪਾਕਿਸਤਾਨ ਦੇ ਵਿੱਚ ਇਹਨਾਂ ਦਾ ਕੀ ਹੈ ਜਨਮ ਹੁੰਦਾ। ਪਿਤਾ ਦਾ ਨਾਮ ਕੀ ਹੁੰਦਾ? ਮਹਾ ਸਿੰਘ। ਮਾਤਾ ਦਾ ਨਾਮ ਰਾਜ ਕੌਰ। ਤ੍ਰੈਪੱਖੀ ਸੰਧੀ ਕਦੋਂ ਹੁੰਦੀ ਹੈ? ਅਠਾਰਾਂ ਸੌ ਅਠੱਤੀ ਦੇ ਵਿੱਚ ਕੀ ਹੁੰਦੀ ਹੈ? ਤ੍ਰੈਪੱਖੀ ਸੰਧੀ ਹੁੰਦੀ ਹੈ। ਤਾਂ ਉਹਨਾਂ ਦੀ ਮੌਤ ਕਿਹੜੇ ਸਾਲ ਹੁੰਦੀ ਹੈ? ਅਠਾਰਾਂ ਸੌ ਉਨਤਾਲੀ ਦੇ ਵਿੱਚ। ਅਠਾਰਾਂ ਸੌ ਉਨਤਾਲੀ ਆਪਣਾ ਰਾਈਟ ਆਨਸਰ। ਅਠਾਰਾਂ ਸੌ ਅਠੱਤੀ ਤ੍ਰੈਪੱਖੀ ਸੰਧੀ। ਤਾਂ ਮਹਾਰਾਜਾ ਰਣਜੀਤ ਸਿੰਘ ਜੀ ਜੋ ਆਖਰੀ ਲੜਾਈ ਲੜੀ ਸੀ ਕਿਹੜੀ ਸੀ? ਅਠਾਰਾਂ ਸੌ ਸੈਂਤੀ ਦੇ ਵਿੱਚ ਜਮਰੋਦ ਦੀ ਲੜਾਈ, ਜਿਸ ਦੇ ਵਿੱਚ ਹਰੀ ਸਿੰਘ ਨਲੂਆ ਦੀ ਕੀ ਹੈ ਮੌਤ ਹੋ ਗਈ ਸੀ। ਨੈਕਸਟ ਕੁਐਸਚਨ, ਪੌਂਗ ਡੈਮ ਹੇਠ ਲਿਖੀਆਂ ਨਦੀਆਂ ਵਿੱਚੋਂ ਕਿਸ ਉੱਤੇ ਬਣਿਆ ਹੈ? ਬਿਆਸ, ਰਾਵੀ, ਸਤਲੁਜ, ਚਨਾਬ। ਪੌਂਗ ਡੈਮ ਕਿਹੜੀ ਰਿਵਰ ਦੇ ਉੱਪਰ ਉੱਪਰ ਬਣਿਆ ਹੋਇਆ? ਤਾਂ ਬਿਆਸ। ਇਹ ਆਪਸ਼ਨ ਰਾਈਟ ਆਨਸਰ ਬਣ ਜਾਏਗਾ, ਬਿਆਸ ਨਦੀ। ਪੰਦੋਹ ਡੈਮ ਬਾਰੇ ਤੁਸੀਂ ਦੱਸਣਾ, ਪੰਦੋਹ ਡੈਮ ਕਿਹੜੀ ਰਿਵਰ ਦੇ ਉੱਪਰ ਬਣਿਆ ਹੋਇਆ? ਨੈਕਸਟ ਕੁਐਸਚਨ, ਕਾਂਜਲੀ ਝੀਲ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਜਲੰਧਰ, ਕਪੂਰਥਲਾ, ਲੁਧਿਆਣਾ, ਹੁਸ਼ਿਆਰਪੁਰ। ਤਾਂ ਕਾਂਜਲੀ ਝੀਲ ਜਾਂ ਫਿਰ ਕਾਂਜਲੀ ਵੈਟਲੈਂਡ, ਕਿਸੇ ਵੀ ਨਾਂ ਦਾ ਕਾਂਜਲੀ ਕੁਝ ਵੀ ਪੁੱਛਿਆ ਜਾਏ ਤਾਂ ਸਹੀ ਉੱਤਰ ਕੀ ਬਣੇਗਾ? ਬੀ ਆਪਸ਼ਨ, ਕਪੂਰਥਲਾ ਦੇ ਵਿੱਚ। ਭਾਵੇਂ ਕਾਂਜਲੀ ਵੈਟਲੈਂਡ ਪੁੱਛ ਲੈਣ ਤਾਂ ਵੀ ਆਨਸਰ ਕੀ ਆਏਗਾ? ਕਪੂਰਥਲਾ। ਨੈਕਸਟ ਕੁਐਸਚਨ, ਹੁਸੈਨੀਵਾਲਾ ਬਾਰਡਰ ਹੇਠ ਲਿਖੇ ਜ਼ਿਲ੍ਹਿਆਂ ਵਿੱਚੋਂ ਕਿਸ ਵਿੱਚ ਸਥਿਤ ਹੈ? ਗੁਰਦਾਸਪੁਰ, ਫਿਰੋਜ਼ਪੁਰ, ਅੰਮ੍ਰਿਤਸਰ, ਪਠਾਨਕੋਟ।
ਸਹੀ ਉੱਤਰ ਹੋ ਜਾਏਗਾ ਬੀ ਆਪਸ਼ਨ, ਫਿਰੋਜ਼ਪੁਰ। ਹੁਸੈਨੀਵਾਲਾ ਬਾਰਡਰ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਫਿਰੋਜ਼ਪੁਰ। ਕਿਹੜੇ ਆਪਣੇ ਸ਼ਹੀਦ ਹੋਏ ਆ ਜਾਂ ਉਹਨਾਂ ਨਾਲ ਰਿਲੇਟਡ ਆ? ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ। ਇਹ ਆਪਣੇ ਤਿੰਨ ਜੋ ਸ਼ਹੀਦ ਹੋਏ, ਉਹਨਾਂ ਨਾਲ ਕੀ ਹੈ ਰਿਲੇਟਡ ਹੈ ਹੁਸੈਨੀਵਾਲ ਬਾਰਡਰ। ਨੈਕਸਟ ਕੁਐਸਚਨ, ਕਲਾਨੌਰ ਕਸਬਾ ਜਿਸ ਨੂੰ ਅਕਬਰ ਨੇ ਗੱਦੀ ਤੇ ਬਿਠਾਇਆ ਸੀ, ਹੇਠ ਲਿਖਿਆਂ ਵਿੱਚੋਂ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ। ਕਲਾਨੌਰ ਕਿੱਥੇ ਹੈ? ਜਿੱਥੇ ਅਕਬਰ ਨੂੰ ਕੀ ਹੈ ਤਾਜਪੋਸ਼ੀ ਹੋਈ ਸੀ, ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? A option right answer, Gurdaspur. ਤਾਂ ਅਕਬਰ ਦੀ ਤਾਜਪੋਸ਼ੀ ਕਿਹਨੇ ਕੀਤੀ ਸੀ? ਪੰਦਰਾਂ ਸੌ ਛਪੰਜਾ ਦੇ ਵਿੱਚ ਬਹਿਰਾਮ ਖਾਨ। ਕਿੱਥੇ ਹੋਈ ਸੀ? ਕਲਾਨੌਰ ਦੇ ਵਿੱਚ। ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਗੁਰਦਾਸਪੁਰ। ਨੈਕਸਟ ਕੁਐਸਚਨ, ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਿਸ ਨੇ ਕੀਤੀ? ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ। ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ, ਸਭ ਤੋਂ ਪੁਰਾਣਾ ਤਖਤ, ਸਭ ਤੋਂ ਪਹਿਲਾਂ ਦਾ ਸਭ ਤੋਂ ਪੁਰਾਣਾ ਤਖਤ। ਇਸ ਦੀ ਉਸਾਰੀ ਕਿਹੜੇ ਗੁਰੂ ਜੀ ਨੇ ਕਰਵਾਈ ਸੀ? ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਦੀ ਕੀ ਉਸਾਰੀ ਕਰਵਾਈ ਸੀ। ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਬਣਿਆ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ, ਇੱਥੇ ਹੀ ਗੁਰੂ ਜੀ ਨੇ ਮੀਰੀ ਤੇ ਪੀਰੀ ਨਾਮ ਦੀਆਂ ਦੋ ਕੀ ਤਲਵਾਰਾਂ ਧਾਰਨ ਕੀਤੀਆਂ ਸੀ। ਤਾਂ ਸਹੀ ਉੱਤਰ ਬਣ ਜਾਏਗਾ ਬੀ ਆਪਸ਼ਨ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਨੈਕਸਟ ਕੁਐਸਚਨ, ਅੰਮ੍ਰਿਤਸਰ ਅਤੇ ਲਾਹੌਰ ਦੇ ਵਿਚਕਾਰ ਭਾਰਤ ਵਾਲੇ ਪਾਸੇ ਦਾ ਆਖਰੀ ਰੇਲਵੇ ਸਟੇਸ਼ਨ ਕਿਹੜਾ ਹੈ? ਬਾਘਾ, ਅਟਾਰੀ, ਅੰਮ੍ਰਿਤਸਰ। ਤਾਂ ਜੋ ਉੱਥੇ ਆਪਾਂ ਬਾਘਾ ਅਟਾਰੀ ਬਾਰਡਰ ਬੋਲਦੇ, ਅੰਮ੍ਰਿਤਸਰ ਅਤੇ ਲਾਹੌਰ ਦੇ ਵਿਚਕਾਰ ਬਣਿਆ ਹੋਇਆ, ਤਾਂ ਭਾਰਤ ਵਾਲੇ ਪਾਸੇ ਦੇ ਕੀ ਨਾਮ ਹੈ, ਕਿਹੜਾ ਰੇਲਵੇ ਸਟੇਸ਼ਨ ਆਖਰੀ? ਤਾਂ ਸਹੀ ਉੱਤਰ ਬਣ ਜਾਏਗਾ B option, Attari border. Next question, Sirhind ਨਹਿਰ ਹੇਠ ਲਿਖੇ ਵਿੱਚੋਂ ਕਿਸ ਦਰਿਆ ਨਾਲ ਜੁੜੀ ਹੋਈ ਹੈ? ਬਿਆਸ, ਘੱਗਰ, ਸਤਲੁਜ, ਰਾਵੀ। ਐਸ ਵਾਈ ਐਲ ਬੋਲਦੇ ਆ ਨਾ, ਐਸ ਵਾਈ ਐਲ ਲਿੰਕ, ਤਾਂ ਸਰਹੰਦ ਨਹਿਰ ਕਿਹੜੇ ਦਰਿਆ ਨਾਲ ਜੁੜੀ ਹੋਈ ਹੈ? ਤਾਂ ਸਤਲੁਜ, ਸਤਲੁਜ ਯਮੁਨਾ ਲਿੰਕ। ਨੈਕਸਟ ਕੁਐਸਚਨ, ਦੁਰਗਿਆਣਾ ਮੰਦਿਰ ਦਾ ਨੀਂਹ ਪੱਥਰ ਇਹਨਾਂ ਵਿੱਚੋਂ ਕਿਸ ਨੇ ਰੱਖਿਆ? ਲਾਲਾ ਲਾਜਪਤ ਰਾਏ, ਮਹਾਤਮਾ ਗਾਂਧੀ, ਮਦਨ ਮੋਹਨ ਮਾਲਵੀਆ, ਗੋਪੀ ਚੰਦ ਭਾਰਗਵ। ਤਾਂ ਦੁਰਗਿਆਣਾ ਮੰਦਿਰ ਕਿੱਥੇ ਸਥਿਤ ਹੈ? ਅੰਮ੍ਰਿਤਸਰ ਦੇ ਵਿੱਚ। ਇਸ ਦਾ ਨੀਂਹ ਪੱਥਰ ਕਿਸ ਨੇ ਰੱਖਿਆ ਸੀ? C option, Madan Mohan Malviya. Next question, Punjab ਵਿੱਚ ਸਭ ਤੋਂ ਵੱਧ ਜੰਗਲੀ ਖੇਤਰ ਕਿਸ ਜ਼ਿਲ੍ਹੇ ਵਿੱਚ ਹੈ? ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਮੁਕੇਰੀਆਂ। ਤਾਂ ਸਭ ਤੋਂ ਵੱਧ ਜਿੱਥੇ ਆਪਣਾ ਕੀ ਪਾਇਆ ਜਾਂਦਾ ਲਿਟਰੇਸੀ ਰੇਟ, ਕਿਹੜਾ ਜ਼ਿਲ੍ਹਾ? ਹੁਸ਼ਿਆਰਪੁਰ। ਉੱਥੇ ਹੀ ਸਭ ਤੋਂ ਵੱਧ ਕੀ ਹੈ? ਜੰਗਲੀ ਖੇਤਰ ਹੈ। ਤਾਂ ਸਹੀ ਉੱਤਰ ਬਣ ਜਾਏਗਾ ਹੁਸ਼ਿਆਰਪੁਰ।
ਅੱਜ ਦੀ ਕਲਾਸ ਆਪਣੀ ਇੰਨੀ ਰਹੇਗੀ। ਇਹ ਆਪਣੇ ਸੀਗੇ ਜੀ ਟੌਪ ਵੀਹ ਕੁਐਸਚਨ, ਜਿਹੜੇ ਵਾਰ-ਵਾਰ ਪੇਪਰਾਂ ਦੇ ਵਿੱਚ ਕੀ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਰਿਪੀਟ ਹੁੰਦੇ ਰਹਿੰਦੇ ਆ। ਸਾਰੇ ਪ੍ਰੀਵੀਅਸ ਈਅਰ ਕੁਐਸਚਨ ਸੀ ਆਪਣੇ ਇਹ ਪੰਜਾਬ ਜੀਕੇ ਦੇ। ਇਸ ਤੋਂ ਬਾਅਦ ਨੈਕਸਟ ਕਲਾਸ ਦੇ ਵਿੱਚ ਲੈ ਕੇ ਆਵਾਂਗੇ ਪੰਜਾਬ ਜੀਕੇ ਦੇ ਜਿੰਨੇ ਵੀ ਸਟੈਟਿਕ ਕੁਐਸਚਨ ਬਣਦੇ ਨੇ, ਸਟੈਟਿਕ ਪੋਰਸ਼ਨ ਦੇ। ਪੀਡੀਐਫ ਮਿਲੇਗਾ ਜੀ, ਆਪਣਾ Telegram ਚੈਨਲ ਹੈਗਾ ਬੈਸਟ ਜੀਕੇ ਅੱਡਾ, ਉੱਥੇ ਤੁਹਾਨੂੰ ਪੀਡੀਐਫ ਮਿਲੇਗਾ। ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਸ਼ੇਅਰ ਕਰਿਓ ਵੱਧ ਤੋਂ ਵੱਧ। ਜੇਕਰ ਤੁਸੀਂ ਕੁਇਕ ਰਿਵੀਜ਼ਨ ਕਰਨਾ ਚਾਹੁੰਦੇ ਹੋ ਪੰਜਾਬ ਜੀਕੇ ਦੇ ਹਰ ਇੱਕ ਟੌਪਿਕ ਦੀ, ਤਾਂ ਤੁਸੀਂ ਚੈਨਲ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਤੇ ਆਪਣੇ ਸਾਰੇ ਸ਼ਾਰਟਸ ਚੈੱਕ ਕਰਨੇ ਨੇ। ਪੰਜਾਬ ਜੀਕੇ ਦੇ ਜਿੰਨੇ ਵੀ ਇੰਪੋਰਟੈਂਟ ਟੌਪਿਕ ਨੇ, ਸਾਰਿਆਂ ਦੇ ਕੁਇਕ ਰਿਵੀਜ਼ਨ ਦੇ ਲਈ ਸ਼ਾਰਟਸ ਬਹੁਤ ਵਧੀਆ ਢੰਗ ਦੇ ਨਾਲ ਬਣਾਏ ਹੋਏ ਨੇ। ਸਾਰਿਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।